ਅੱਜ ਸਭੋਜੇ ਪੰਜਾਬ ਦੇ ਅੰਦਰ ਅਸ਼ੀਦ ਆਜ਼ਮ ਸਰਦਾਰ ਖਵਾ ਸਿੰਘ ਦੀ ਜਨਮ ਦਿਨ ਨੂੰ ਸਮਰਪਤ ਸਾਡੇ ਯੂਥ ਕਲੱਬ ਵੱਲੋਂ ਬਲੱਡ ਡੋਨੇਸ਼ਨ ਕੈਂਪ ਲਾਇਆ ਜਾ ਰਿਹਾ ਸੋ ਪੰਜਾਬ ਦੇ ਕੋਨੇ ਕੋਨੇ ਦੇ ਅੰਦਰ ਅੱਜ ਨੌਜਵਾਨਾਂ ਵੱਲੋਂ ਉਹਨਾਂ ਦੇ ਜਨਮ ਦਿਨ ਨੂੰ ਜਿੱਥੇ ਬਲੱਡ ਡੋਨੇਟ ਕਰਕੇ ਮਰਿਆ ਜਾ ਰਿਹਾ ਖੂਨਦਾਨ ਕਰਕੇ ਬਣਾਇਆ ਜਾ ਰਿਹਾ ਉਹਦੇ ਨਾਲ ਦੀ ਨਾਲ ਦੁਨੀਆ ਭਰ ਦੇ ਅੰਦਰ ਜਿਹੜੇ ਦੇਸ਼ ਭਗਤ ਲੋਕ ਨੇ ਸੂਝਮਾਨ ਲੋਕ ਨੇ ਭਾਰਤੀ ਲੋਕ ਨੇ ਅੱਜ ਜੋ ਥਾਪੁਰ tha ਸਿੱਦੇ ਅਜਮ ਭਗਤ ਸਿੰਘ ਦਾ ਜਨਮ ਦਿਨ ਮਨਾ ਰਹੇ ਨੇ ਔਰ ਸਿੱਦੇ ਅਜਮ ਭਗਤ ਸਿੰਘ ਦੀਆਂ ਉਹ ਲਿਖਤਾਂ ਉਹਨਾਂ ਦੇ ਉਹ ਬਿਆਨ ਉਹਨਾਂ ਦੀ ਉਹ ਕੀਦੇ ਤੇ ਉਹਨਾਂ ਦੇ ਸੁਪਨੇ ਜਿਹੜੇ ਉਹ ਜ਼ਿੰਦਗੀ ਦੇ ਅੰਦਰ ਦੇਖਣਾ ਚਾਹੁੰਦੇ ਸੀਗੇ ਉਹਨਾਂ ਸੁਪਨਿਆਂ ਨੂੰ ਸਕਾਰ ਕਰਨ ਦੇ ਲਈ ਬਹੁਤ ਸਾਰੇ ਨੌਜਵਾਨ ਆਜ ਉਹਨਾਂ ਦੀ ਜੀਵਨੀ ਤੋਂ ਪ੍ਰੇਰਨਾ ਲੈਂਦੇ ਆ ਬਹੁਤ ਸਾਰੇ ਨੌਜਵਾਨ ਉਸ ਖਾਦ ਚ ਲੱਗਿਆ ਸੋ ਪੰਜਾਬ ਦੇ ਅੰਦਰ ਮਾਟਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਦੋਂ ਹੋ ਚਾਈਆ ਤੇ ਪਹਿਲੀ ਵਾਰ ਪੰਜਾਬ ਦੇ ਅੰਦਰ ਕਿਸੇ ਸਰਕਾਰ ਨੇ ਸ਼ਹੀਦੇ ਆਜ਼ਮ ਦੇ ਜੱਦੀ ਪਿੰਡ ਖੜਕੜ ਕਲਾਂ ਵੇਖੇ ਸੌਂ ਚੁੱਕ ਕੇ ਪੰਜਾਬ ਦੇ ਲੋਕਾਂ ਦੀ ਸੇਵਾ ਕਰਨ ਦਾ ਕਾਜ ਰਾਮ ਕੀਤਾ ਸੀਗਾ ਸੋ ਅੱਜ ਵਿਧਾਨ ਸਭਾ ਹਲਕਾ ਪਵਾ ਦੇ ਸਹੌੜਾ ਪਿੰਡ ਦੇ ਅੰਦਰ ਇੱਕ ਬਹੁਤ ਵੱਡਾ ਕੈਂਪ ਜਿਹੜਾ ਸਾਡੇ ਜਲੂ ਜੂਥ ਵੱਲੋਂ ਔਰ ਸਾਡੇ ਜਿਹੜੀ ਜੂਥ ਟੀਮ ਹੈ ਉਹਨਾਂ ਵੱਲੋਂ ਜੁਜਿਤ ਕੀਤਾ ਜਾ ਰਿਹਾ ਹੈ ਸੋ ਮੈਂ ਸਭ ਇਹਨਾਂ ਨੌਜਵਾਨਾਂ ਨੂੰ ਜਿਤੇ ਐਪਰੀਸ਼ੀਏਟ ਕਰਦਾ ਇਹਨਾਂ ਦੀ ਸਲਾਘਾ ਕਰਦਾ ਤੇ ਨਾਲ ਦੀ ਨਾਲ ਆਪਣੇ ਉਸ ਮਹਾਨ ਜੋਦੇ ਨੂੰ ਸਿੱਧੇ ਆਜੂ ਸਰਦਾਰ ਭਗਤ ਸਿੰਘ ਨੂੰ ਜਿਨ੍ਹਾਂ ਨੇ ਇਸ ਮੁਲਕ ਦੀ ਆਜ਼ਾਦੀ ਇਕੱਲਾ ਅੰਗਰੇਜ਼ਾਂ ਨੂੰ ਕੱਢਣ ਤੱਕ ਸੀਮਤ ਰਹਿਣ ਦਾ ਨਾਅਰਾ ਨਹੀਂ ਦਿੱਤਾ ਬਲਕਿ ਆਜ਼ਾਦੀ ਤੋਂ ਬਾਅਦ ਭਾਰਤ ਕਿਦਾਂ ਦਾ ਬਣੇ ਇੱਥੇ ਜਿਹੜੀ ਮਨੁੱਖਾਤ ਤੋਂ ਬਰੋਖ ਦੀ ਲੁੱਟ ਖਤਮ ਹੋਵੇ ਇੱਥੇ ਸਾਂਝੀ ਵਾਲਤਾ ਬਣੇ ਇਹ ਤੇ ਹਰ ਗਰੀਬ ਆ ਰਾਮ ਆਰ ਕਿਸਾਨ ਮਜ਼ਦੂਰ ਦਾ ਸਪਨਾ ਪੂਰਾ ਹੋਵੇ ਨੌਜਵਾਨਾਂ ਦਾ ਸਪਨਾ ਪੂਰਾ ਹੋਵੇ ਇਸ ਸੁਪਨੇ ਨੂੰ ਪੂਰਾ ਕਰਨ ਦੇ ਲਈ ਸਾਨੂੰ ਸਭ ਨੂੰ ਜ਼ਿੰਦਗੀ ਦੇ ਅੰਦਰ ਆਪਣਾ ਸਮਾਂ ਆਪਣਾ ਕਾਰ ਜਿਹੜਾ ਉਹ ਮਤਲਬ ਉਹਦੇ ਲਈ ਕੰਮ ਕਰਨਾ ਚਾਹੀਦਾ ਸੋ ਫਿਰ ਦੁਆਰਾ ਉਸ ਮਹਾਨ ਜੋਧੇ ਨੂੰ ਜਿਨੇ ਦੇਸ਼ ਹੀ ਆਜ਼ਾਦੀ ਦੀ ਲੜਾਈ ਦੇ ਵਿੱਚ ਬੜੀ ਛੋਟੀ ਉਮਰ ਚ ਬਹੁਤ ਛੋਟੀ ਉਮਰ ਚ ਜਿਹੜਾ ਨੇ ਸ਼ਹਾਦਤ ਦਾ ਜਾਨ ਪੀਤਾ 23 ਸਾਲ ਦੀ ਉਮਰ ਤੇ ਫਾਂਸੀ ਦਾ ਰੱਸਾ ਜੁਮਿਆ ਤੇ ਆਪਣਾ ਇਸ ਦੇਸ਼ ਦੇ ਇਨਕਲਾਬ ਦਾ ਨਾਰਾ بلند ਕੀਤਾ ਮੈਂ ਸਮਝਦਾ ਵੀ ਅੱਜ ਉਸ ਨਾਰੇ ਦੀ ਬੋਰ ਵੀ ਵੱਡੀ ਲੋੜ ਹੈ ਸੋ ਬਹੁਤ-ਬਹੁਤ ਮੇਰੇ ਵੱਲੋਂ ਦਿੱਤੇ ਲੋਕਾਂ ਨੂੰ ਉਹਨਾਂ ਦੇ ਜਨਮ ਦਿਨ ਦੀਆਂ ਮੁਬਾਰਕਾਂ ਨੇ ਉਸ ਨਾਲ ਦੀ ਨਾਲ ਮੈਂ ਅੱਜ ਯੂਥ ਕਲੱਬ ਦੇ ਇਸ ਪਰਾਲੇ ਦੀ ਸਲਾਘਾ ਵੀ ਕਰਦਾ ਤੇ ਵੱਧ ਤੋਂ ਵੱਧ ਲੋਕਾਂ ਨੂੰ ਮੈਂ ਖੂਨਦਾਨ ਕਰਨ ਦੀ ਬੇਨਤੀ ਵੀ ਕਰਦਾ ਸੋ ਆਓ ਅੱਜ ਨਾਲ ਕੇ ਸਾਰੇ ਸਿੱਦੇ ਆਜੋ ਭਗਤ ਸਿੰਘ ਦੇ ਜਨਮ ਦਿਨ ਦੇ ਉੱਤੇ ਉਹਨਾਂ ਨੂੰ ਯਾਦ ਵੀ ਕਰੀ ਉਹਨਾਂ ਦੇ ਸੁਪਨੇ ਸਕਾਰ ਕਰਨ ਦੇ ਲਈ பண்ணுவ